ਕੁਲਵੀਰ ਦੀਵਾਨ Live ਜੁੜ ਚੁੱਕੇ ਨੇ। ਸੋ ਕੁਲਵੀਰ, ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ ਸੀਐਮ bhagwantmaan ਦੇ ਵੱਲੋਂ, ਛੁੱਟੀਆਂ ਕੱਲ ਤੋਂ ਛੁੱਟੀਆਂ ਪੈਣਗੀਆਂ ਪੰਜਾਬ ਦੇ ਸਾਰੇ ਹੀ ਸਕੂਲਾਂ ਦੇ ਵਿੱਚ। ਸੋ ਮੌਸਮ ਵਿਭਾਗ ਦੇ ਵੱਲੋਂ ਵੀ ਜਿਹੜੀ ਕਿ ਹੀਟ ਵੇਵ ਦੀ ਵੀ ਜਿਹੜੀ ਕਿ ਇਹ ਜਾਣਕਾਰੀ ਦਿੱਤੀ ਗਈ ਸੀ, ਸੋ ਇਸੇ ਕਰਕੇ ਜਿਹੜਾ ਕਿ ਛੁੱਟੀਆਂ ਦਾ ਐਲਾਨ ਕੀਤਾ ਗਿਆ ਸਕੂਲਾਂ ਦੇ ਵਿੱਚ। ਜੀ ਕੁਲਵੀਰ।
ਦੇਖੋ ਬਿਲਕੁਲ, ਕਿਉਂਕਿ ਹੀਟ ਵੇਵ ਦਾ ਅਲਰਟ ਮੌਸਮ ਵਿਭਾਗ ਨੇ ਜਾਰੀ ਕੀਤਾ ਸੀ ਤੇ ਇਹ ਅਨੁਮਾਨ ਲਗਾਇਆ ਸੀ ਕਿ ਕਈ ਕਈ ਜ਼ਿਲ੍ਹਿਆਂ ਦੇ ਵਿੱਚ, ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਕਈ ਜਿਹੜੇ ਏਰੀਆਜ਼ ਨੇ ਉਹਨਾਂ ਦੇ ਵਿੱਚ ਜਿਹੜਾ ਪਾਰਾ ਹੈ ਸੰਤਾਲੀ ਡਿਗਰੀ ਤੱਕ ਪਹੁੰਚ ਸਕਦਾ ਹੈ, ਯਾਨੀ ਕਿ ਕਾਫੀ ਜ਼ਿਆਦਾ ਹੀਟ ਜਿਹੜੀ ਹੈਗੀ ਹੈ ਉਹ ਹੋਵੇਗੀ।
ਜੀ
ਤੇ ਮੌਸਮ ਵਿਭਾਗ ਨੇ ਇਹ ਵੀ ਅਲਰਟ ਜਾਰੀ ਕੀਤਾ ਸੀ ਕਿ ਬੱਚੇ ਅਤੇ ਬਜ਼ੁਰਗ ਜਿਹੜੇ ਹੈਗੇ ਨੇ ਉਹਨਾਂ ਨੂੰ ਇਸ ਮੌਸਮ ਦੇ ਵਿੱਚ ਖਾਸ ਖਾਸ ਤੌਰ ਤੇ ਦੁਪਹਿਰ ਦੇ ਸਮੇਂ ਬਚਾ ਕੇ ਰੱਖਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਉਹਨਾਂ ਦੀ ਸਿਹਤ ਵਾਸਤੇ ਹਾਨੀਕਾਰਕ ਹੋ ਸਕਦਾ ਹੈ। ਤੇ ਮੌਸਮ ਵਿਭਾਗ ਦੀ ਭਵਿੱਖਬਾਣੀ ਦੇ ਅਨੁਸਾਰ ਹੀ ਜਿਹੜਾ ਪਾਰਾ ਹੈ ਉਹ ਚੰਡੀਗੜ੍ਹ ਦੇ ਵਿੱਚ ਜੇ ਗੱਲ ਕਰੀਏ ਤਾਂ ਚੁਤਾਲੀ ਡਿਗਰੀ ਪੰਤਾਲੀ ਡਿਗਰੀ ਦੇ ਨੇੜੇ ਤੇੜੇ ਜਿਹੜਾ ਹੈਗਾ ਉਹ ਜਾ ਰਿਹਾ ਹੈ ਤੇ ਪੰਜਾਬ ਹਰਿਆਣਾ ਦੇ ਵਿੱਚ ਕਈ ਥਾਵਾਂ ਤੇ ਛਿਆਲੀ ਸੰਤਾਲੀ ਡਿਗਰੀ ਨੂੰ ਛੂਹ ਰਿਹਾ ਹੈ। ਇਸ ਵੇਲੇ ਮੈਂ ਚੰਡੀਗੜ੍ਹ ਦੀਆਂ ਤਸਵੀਰਾਂ ਵੀ ਤੁਹਾਨੂੰ ਨਾਲ ਨਾਲ ਸਾਂਝੀਆਂ ਕਰ ਦਿੰਦਾ ਕਿ ਆ ਜਿਹੜੇ ਸੜਕਾਂ ਨੇ ਉਹ ਸੁੰਨੀਆਂ ਹੋ ਜਾਂਦੀਆਂ ਨੇ, ਪਾਰਕ ਜਿਹੜੇ ਹੈਗੇ ਨੇ ਉਹ ਸੁੰਨੇ ਹੋ ਜਾਂਦੇ ਨੇ।
ਜੀ
ਹਾਲਾਂਕਿ ਪੂਰੀ ਤਰ੍ਹਾਂ ਦੁਪਹਿਰ ਜਿਹੜੇ ਹੈਗੀ ਹੈ ਅਜੇ ਹੋਈ ਨਹੀਂ, ਪਰੰਤੂ ਕਿਤੇ ਨਾ ਕਿਤੇ ਜਿਹੜਾ ਪਾਰਕਾਂ ਤੇ ਸੜਕਾਂ ਦਾ ਸੁੰਨਾਪਣ ਇਹ ਕਹਿ ਰਿਹਾ ਹੈ ਕਿ ਲੋਕ ਜਿਹੜੇ ਹੈਗੇ ਨੇ ਗਰਮੀ ਤੋਂ ਇਸ ਕਦਰ ਡਰੇ ਹੋਏ ਨੇ ਕਿ ਘਰਾਂ ਤੋਂ ਨਿਕਲਣ ਤੋਂ ਨਿਕਲਣ ਵਾਸਤੇ ਵੀ ਗੁਰੇਜ਼ ਕਰ ਰਹੇ ਨੇ। ਤਾਂ ਇਸੇ ਸਾਰੀਆਂ ਸਥਿਤੀਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਸਰਕਾਰ ਨੇ ਫੈਸਲਾ ਲਿੱਤਾ ਹੈ ਕਿ ਵੀਹ ਇੱਕੀ ਮਈ ਤੋਂ ਵੀਹ ਜੂਨ ਤੱਕ ਜਿਹੜੀਆਂ ਛੁੱਟੀਆਂ ਨੇ ਪੰਜਾਬ ਦੇ ਸਕੂਲਾਂ ਦੇ ਵਿੱਚ ਗਰਮੀਆਂ ਦੀ ਉਹ ਕੀਤੀਆਂ ਜਾਣ ਤੇ ਕੱਲ ਤੋਂ ਛੁੱਟੀਆਂ ਸਕੂਲਾਂ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ।
ਜੀ ਜੀ ਹਾਂਜੀ, ਬਿਲਕੁਲ ਬਿਲਕੁਲ, ਜਿਵੇਂ ਕਿ ਗਰਮੀ ਨੇ ਆਪਣਾ ਕਹਿਰ ਬਰਪਾਇਆ ਹੋਇਆ, ਹਰ ਪਾਸੇ ਹੀ ਹੀਟ ਵੇਵ ਦੇਖੀ ਜਾ ਸਕਦੀ ਹੈ। ਸੋ ਬੱਚਿਆਂ ਨੂੰ ਕਿੰਨੀ ਕੁ ਰਾਹਤ ਮਿਲੀ ਹੋਵੇਗੀ, ਮਾਪਿਆਂ ਨੂੰ ਵੀ, ਕਿਉਂਕਿ ਮਾਪਿਆਂ ਨੇ ਵੀ ਕਿਹਾ ਹੈ ਕਿ ਬੇਹੱਦ ਜਿਹੜਾ ਕਿ ਚੰਗਾ ਫੈਸਲਾ ਲਿਆ ਹੈ ਕਿ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ, ਕਿਉਂਕਿ ਬੱਚਿਆਂ ਨੂੰ ਵੀ ਕਾਫੀ ਤਕਲੀਫ ਦਾ ਸਾਹਮਣਾ ਕਰਨਾ ਪੈਂਦਾ ਸੀ, ਕਿਉਂਕਿ ਹੀਟ ਵੇਵ ਚੱਲ ਰਹੀ ਹੈ, ਬੱਚਿਆਂ ਦੀ ਸਿਹਤ ਤੇ ਵੀ ਇਸ ਦਾ ਕਾਫੀ ਬੁਰਾ ਅਸਰ ਪੈ ਰਿਹਾ ਸੀ। ਜੀ ਕੁਲਵੀਰ।
ਦੇਖੋ ਬਿਲਕੁਲ, ਕਿਉਂਕਿ ਪਹਿਲਾਂ ਜਿਹੜਾ ਹੈਗਾ ਸਕੂਲਾਂ ਦਾ ਸਮਾਂ ਬਦਲਿਆ ਗਿਆ ਸੀ ਹਰਿਆਣਾ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ, ਪਰੰਤੂ ਜਿਸ ਤਰ੍ਹਾਂ ਦੇ ਨਾਲ ਗਰਮੀ ਦਾ ਕਹਿਰ ਵੱਧਦਾ ਜਾ ਰਿਹਾ ਹੈ ਤਾਂ ਸਰਕਾਰ ਨੇ ਸੋਚਿਆ ਕਿ ਇਸ ਤੋਂ ਸੁਰੱਖਿਅਤ ਰੱਖਣਾ ਬੱਚਿਆਂ ਨੂੰ ਬਹੁਤ ਜ਼ਰੂਰੀ ਹੈ, ਕਿਉਂਕਿ ਸਵੇਰੇ ਸੂਰਜ ਚੜ੍ਹਦੇ ਹੀ ਜਿਹੜੀ ਸੂਰਜ ਦੀ ਅੱਗ ਹੈ, ਇਹ ਕਿਹਾ ਜਾਵੇ ਕਿ ਸੂਰਜ ਅੱਗ ਉਗਲਣਾ ਸ਼ੁਰੂ ਕਰ ਦਿੰਦਾ ਹੈ ਤੇ ਖਾਸ ਤੌਰ ਤੇ ਇਹ ਕਿਹਾ ਜਾਵੇ ਕਿ ਛੇ ਵਜੇ ਤੱਕ ਪੂਰੀ ਤਰ੍ਹਾਂ ਦੇ ਨਾਲ ਗਰਮੀ ਜਿਹੜੀ ਹੈਗੀ ਹੈ ਉਹ ਰਹਿੰਦੀ ਹੈ, ਗਰਮ ਹਵਾਵਾਂ ਚੱਲਦੀਆਂ ਨੇ ਜਿਹੜੀਆਂ ਕਿ ਸਿਹਤ ਵਾਸਤੇ ਕਾਫੀ ਜ਼ਿਆਦਾ ਹਾਨੀਕਾਰਕ ਹੋ ਸਕਦੀਆਂ ਨੇ।
ਜੀ ਜੀ ਬਿਲਕੁਲ।
ਇਸੇ ਕਰਕੇ ਇਹ ਫੈਸਲਾ ਜਿਹੜਾ ਹੈਗਾ ਉਹ ਲਿਆ ਗਿਆ ਹੈ।
ਹਾਂਜੀ ਕੁਲਵੀਰ ਜੀ, ਹੁਣ ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਸੀ ਕਿ ਵੀਹ ਮਈ ਤੱਕ ਜਿਹੜਾ ਕਿ ਇਹ ਹੀਟ ਵੇਵ ਚੱਲੇਗੀ, ਸੋ ਉਸ ਤੋਂ ਬਾਅਦ ਕੁਝ ਜਾਣਕਾਰੀ ਮਿਲ ਪਾਈ ਹੈ ਮੌਸਮ ਵਿਭਾਗ ਦੇ ਵੱਲੋਂ ਕਿ ਅੱਗੇ ਕਿੰਨਾ ਕੁ ਜਿਹੜਾ ਕਿ ਪਾਰਾ ਹੋਰ ਵੱਧ ਸਕਦਾ ਹੈ?
ਦੇਖੋ, ਅੱਗੇ ਕਿਉਂਕਿ ਨੌ ਤਪਾ ਜਿਹੜਾ ਹੈਗਾ ਉਹ ਵੀ ਸ਼ੁਰੂ ਹੋਣ ਵਾਲਾ ਹੈ, ਇਹ ਅਨੁਮਾਨ ਲਗਾਇਆ ਜਾ ਰਿਹਾ ਹੈ, ਇਹ ਦੱਸਿਆ ਜਾ ਰਿਹਾ ਹੈ ਕਿ ਪੱਚੀ ਮਈ ਤੋਂ ਨੌ ਤਪਾ ਵੀ ਜਿਹੜਾ ਹੈਗਾ ਉਹ ਲੱਗ ਜਾਵੇਗਾ। ਯਾਨੀ ਕਿ ਇਹ ਨੌ ਤਪਾ ਉਹ ਹੁੰਦਾ ਜਦੋਂ ਸੂਰਜ ਆਪਣਾ ਪੂਰੇ ਸਵਾਬ ਤੇ ਹੁੰਦਾ, ਗਰਮੀ ਆਪਣੇ ਪੂਰੇ ਸਵਾਬ ਤੇ ਹੁੰਦੀ ਹੈ ਤੇ ਸੂਰਜ ਇਹ ਕਿਹਾ ਜਾਵੇ ਕਿ ਅੱਗ ਉਗਲਣ ਦਾ ਕੰਮ ਕਰਦਾ ਹੈ।
ਜੀ
ਤਾਂ ਕਿਹਾ ਜਾ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਲਦੀ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲਣ ਵਾਲੀ ਨਹੀਂ ਹੈ। ਹਾਲਾਂਕਿ ਮੌਸਮ ਵਿਭਾਗ ਇਹ ਵੀ ਕਹਿ ਰਿਹਾ ਕਿ ਵਿੱਚ ਵਿੱਚ ਹੋ ਸਕਦਾ ਹੈ ਕਿ ਕਦੇ-ਕਦੇ ਜਿਹੜੀਆਂ ਤੂਫਾਨ ਜਾਂ ਫਿਰ ਹਲਕੀ ਬੂੰਦਾਬਾਂਦੀ ਕਈ ਖੇਤਰਾਂ ਦੇ ਵਿੱਚ ਹੋ ਸਕਦੀ ਹੈ, ਤਾਂ ਉਸ ਦੇ ਨਾਲ ਰਾਹਤ ਜ਼ਰੂਰ ਮਿਲੇਗੀ। ਪਰੰਤੂ ਇਹ ਕਿਹਾ ਜਾਵੇ ਕਿ ਭੀਸ਼ਣ ਜਿਹੜੀ ਗਰਮੀ ਹੈ ਉਸ ਤੋਂ ਇਸ ਵੇਲੇ ਲੋਕਾਂ ਨੂੰ ਕੋਈ ਰਾਹਤ ਦੀ ਉਮੀਦ ਲਗਾਣੀ ਬੇਮਾਨੇ ਹੋਏਗੀ, ਕਿਉਂਕਿ ਇਸ ਤਰ੍ਹਾਂ ਦੀ ਸੰਭਾਵਨਾ ਜਿਹੜੀ ਹੈਗੀ ਹੈ ਉਹ ਨਹੀਂ ਬਣੀ ਹੋਈ ਤੇ ਕੁਝ ਦਿਨ ਹੋਰ ਲੋਕਾਂ ਨੂੰ ਇਹ ਗਰਮੀ ਦਾ ਕਹਿਰ ਝੱਲਣਾ ਪਏਗਾ।
ਜੀ ਬਿਲਕੁਲ, ਗਰਮੀ ਦਾ ਕਹਿਰ ਤੇ ਪੰਜਾਬ ਸਰਕਾਰ ਦੇ ਵੱਲੋਂ ਫੈਸਲਾ ਲਿਆ ਗਿਆ ਹੈ, ਛੁੱਟੀਆਂ ਕਰ ਦਿੱਤੀਆਂ ਗਈਆਂ, ਬੱਚਿਆਂ ਨੂੰ, ਮਾਪਿਆਂ ਨੂੰ ਕੁਝ ਕੁ ਰਾਹਤ ਇਸ ਦੇ ਨਾਲ ਜ਼ਰੂਰ ਮਿਲੇਗੀ। ਬਹੁਤ ਬਹੁਤ ਧੰਨਵਾਦ ਤੁਹਾਡਾ ਕੁਲਵੀਰ ਜੀ, ਸਾਡੇ ਨਾਲ ਜੁੜਨ ਦੇ ਲਈ, ਤਮਾਮ ਜਾਣਕਾਰੀ।